ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ। ਸਿਆਟਲ ਵਿਖੇ ਪੰਦਰਵੇਂ ਸਮਰ ਸਪੋਰਟਸ ਕੈਂਪ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ-ਧਾਮ ਦੇ ਨਾਲ ਇਸ ਖੇਡ ਕੈਂਪ ਦੀ ਸ਼ੁਰੂਆਤ ਕੀਤੀ ਗਈ। ਤਾਂ ਦੱਸ ਦਈਏ ਕਿ ਇਸ ਸਮਰ ਸਪੋਰਟਸ ਕੈਂਪ ਦੀ ਕੋਈ ਵੀ ਫੀਸ ਨਹੀਂ ਹੈ। ਸਿਆਟਲ ਦੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਲੋੜੀਂਦਾ ਯੋਗਦਾਨ ਇਸ ਖੇਡ ਕੈਂਪ ਦੇ ਵਿੱਚ ਪਾਇਆ ਗਿਆ। ਚੌਵੀ ਅਗਸਤ ਨੂੰ ਮੁਕਾਬਲੇ ਕਰਵਾਏ ਜਾਣਗੇ ਅਤੇ ਇਨਾਮ ਵੰਡ ਸਮਾਰੋਹ ਹੋਵੇਗਾ। ਇਸ ਖੇਡ ਕੈਂਪ ਨੂੰ ਲੈ ਕੇ ਲੋਕਾਂ ਅਤੇ ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਨਜ਼ਰ ਆਇਆ। ਖੇਡ ਕੈਂਪ ਦੇ ਵਿੱਚ ਆਏ ਲੋਕਾਂ ਨੇ ਖੇਡ ਕੈਂਪ ਦੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਲੋਕਾਂ ਨੂੰ ਅਤੇ ਬੱਚਿਆਂ ਨੂੰ ਸਿਹਤਮੰਦ ਰੱਖਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪੰਜਾਬ ਸਪੋਰਟਸ ਕੈਂਪ ਦੇ ਇਵੈਂਟ ਤੇ ਆਏ ਆ। ਇਹਨਾਂ ਨੇ ਹੁਣ ਦੋ ਤਿੰਨ ਦਿਨ ਇੱਥੇ ਸਪੋਰਟਸ ਗੈਦਰਿੰਗ ਹੁੰਦੀ ਹੈ। ਬਹੁਤ ਵਧੀਆ ਗੈਦਰਿੰਗ ਹੈ ਸਾਡੀ ਕਮਿਊਨਿਟੀ ਲਈ, ਜਿੱਥੇ ਨਿਆਣੇ, ਬਜ਼ੁਰਗ, ਮੰਮੀਆਂ, ਡੈਡੀਆਂ ਸਾਰੇ ਇਕੱਠੇ ਹੋ ਕੇ ਸਪੋਰਟਸ ਦੇਖਦੇ ਆ। ਉੱਥੇ ਬੀਬੀਆਂ ਯੋਗਾ ਪ੍ਰੈਕਟਿਸ ਕਰਦੀਆਂ ਆ, ਨਿਆਣੇ ਸੌਕਰ ਖੇਡਦੇ ਆ, ਅਡਲਟਸ ਵਾਲੀਬਾਲ ਖੇਡਦੇ ਆ। ਬਹੁਤ ਵਧੀਆ ਹੈ ਸਾਡੀ ਕਮਿਊਨਿਟੀ ਲਈ। ਇਹਨਾਂ ਨੇ ਇਦਾਂ ਦਾ ਸਪੇਸ ਬਣਾਇਆ ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਕਮਿਊਨਿਟੀ ਬਣਾਈਏ। ਇਦਾਂ ਦੇ ਇਵੈਂਟਸ ਹੀ ਸਾਨੂੰ ਚਾਹੀਦੇ ਆ ਕੈਂਟ ਦੇ ਵਿੱਚ, ਸਟਰੋਂਗ ਸਾਡੀ ਕਮਿਊਨਿਟੀ ਨੂੰ ਰੱਖਣ ਲਈ। ਅ, ਮੇਰਾ ਨਾਮ ਸ਼ਾਨ ਸ਼ੋਕਰ ਹੈ ਤੇ ਮੈਂ ਕੈਂਟ ਸਿਟੀ ਕਾਉਂਸਲ ਪੋਜੀਸ਼ਨ ਛੇ ਲਈ ਖੜੀ ਹਾਂ ਤੇ ਮੈਂ ਇਦਾਂ ਦੇ ਇਵੈਂਟਸ ਨੂੰ ਸਪੋਰਟ ਕਰਨਾ ਚਾਹੁੰਦੀ ਹਾਂ ਜੇ ਸਾਡੀ ਕਮਿਊਨਿਟੀ ਨੂੰ ਇਕੱਠੀ ਕਰੀਏ, ਹੋਰ ਕਮਿਊਨਿਟੀਜ਼ ਨੂੰ ਵੀ ਇਕੱਠੀ ਕਰੀਏ। ਅ, ਤੇ ਤੁਸੀਂ ਪਲੀਜ਼ ਵੋਟ ਪਾਇਓ। ਜੁਲਾਈ ਅਠਾਰਾਂ ਨੂੰ ਤੁਹਾਡੇ ਘਰ ਚਿੱਠੀਆਂ ਆ ਜਾਣੀਆਂ, ਸਿੱਟੀਆਂ ਨਹੀਂ। ਵੋਟ ਪਾਇਓ ਸ਼ਾਨ ਸ਼ੋਕਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਖੇਡ ਕੈਂਪ ਦੀ ਸ਼ਲਾਘਾ ਕਰਦਿਆਂ ਲੋਕਾਂ ਨੇ ਕਿਹਾ ਕਿ ਇਸ ਦੇ ਨਾਲ ਬੱਚੇ ਸਿਹਤਮੰਦ ਰਹਿਣਗੇ ਅਤੇ ਫੋਨਾਂ ਤੇ ਵੀਡੀਓ ਗੇਮਾਂ ਤੋਂ ਦੂਰ ਰਹਿਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਵਾਸ਼ਿੰਗਟਨ ਦੇ ਸ਼ਹਿਰ ਕੈਂਟ ਵਿੱਚ ਇਕੱਠੇ ਹੋਏ ਹਾਂ। ਪੰਦਰਵਾਂ ਚਿਲਡਰਨ ਸਮਰ ਸਪੋਰਟਸ ਕੈਂਪ ਦਾ ਅੱਜ ਆਗਾਜ਼ ਹੋਇਆ ਤੇ ਇਹ ਪਿਛਲੇ ਚੌਦਾਂ ਸਾਲਾਂ ਤੋਂ ਅਹ, ਬਾਈ ਜੀ ਅਹ, ਗੁਰਦੀਪ ਸਿੰਘ ਸਿੱਧੂ ਹੁਣੇ, ਉਹਨਾਂ ਦੇ ਉਪਰਾਲੇ ਦੇ ਨਾਲ ਲਗਾਤਾਰ ਪਿਛਲੇ ਚੌਦਾਂ ਸਾਲਾਂ ਤੋਂ ਖੇਡਾਂ ਦਾ ਕੈਂਪ ਲੱਗ ਰਿਹਾ। ਜਦੋਂ ਬੱਚਿਆਂ ਦੇ ਸਕੂਲ ਆਫ ਹੋ ਜਾਂਦੇ ਆ ਤੇ ਇਹ ਹੁਣ ਤੋਂ ਲੈ ਕੇ ਅਗਸਤ ਤੱਕ ਹਰ ਵੀਕਐਂਡ ਬੱਚਿਆਂ ਦੀਆਂ ਖੇਡਾਂ ਹੋਣੀਆਂ, ਤੇ ਜਿਹੜਾ ਕਿ ਬਹੁਤ ਹੀ ਚੰਗਾ ਉਪਰਾਲਾ ਹੈ। ਇੱਕ ਤਾਂ ਬੱਚੇ ਜਿਹੜੇ ਹੈਗੇ ਆ, ਉਹ ਕੰਪਿਊਟਰ ਤੇ ਬਹਿ ਕੇ ਗੇਮਾਂ ਖੇਡਣ ਨਾਲੋਂ ਜਾਂ ਵੀਡੀਓ ਗੇਮਸ ਖੇਡਣ ਨਾਲੋਂ ਉਹ ਬਾਹਰ ਨਿਕਲ ਕੇ ਆਉਂਦੇ ਆ ਤੇ ਨਾਲੇ ਸੋਸ਼ਲ ਸੋਸ਼ਲ ਹੋਣ ਦਾ ਬਹੁਤ ਵਧੀਆ ਇੱਕ ਚਾਂਸ ਮਿਲਦਾ। ਪੇਰੈਂਟਸ ਵੀ ਸਾਰੇ ਇਕੱਠੇ ਹੁੰਦੇ ਆ ਇੱਥੇ ਤੇ ਮੈਂ ਵਧਾਈ ਦੇ ਪਾਤਰ ਆ ਸਾਰੇ ਹੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਤਾਂ ਅਸੀਂ ਚਾਹੁੰਦੇ ਹਾਂ, ਕਾਮਨਾ ਕਰਦੇ ਇਸੇ ਤਰ੍ਹਾਂ ਸਫਲਤਾਪੂਰਵਕ ਇਹੋ ਜਿਹੇ ਸਮਾਗਮ ਸਾਡੇ ਕਮਿਊਨਿਟੀ ਵਿੱਚ ਹੁੰਦੇ ਆ। ਧੰਨਵਾਦ।
ਇਹ ਖੇਡ ਕੈਂਪ ਰਵਿੰਦਰ ਰਿਸ਼ੀ ਜੀ ਨੂੰ ਸਮਰਪਿਤ ਹੈ, ਜੋ ਕਿ ਜਿਮਨਾਸਟਿਕ ਕੋਚ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਡਿਪਟੀ ਡਾਇਰੈਕਟਰ ਸਪੋਰਟਸ ਰਿਟਾਇਰ ਹੋਏ ਅਤੇ ਪਿਛਲੇ ਸਾਲ ਉਸ ਦੀ ਵੀ ਵਿਛੋੜਾ ਦੇ ਗਏ ਸਨ। ਕੈਂਪ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਫ੍ਰੀ ਕਿੱਟਾਂ ਅਤੇ ਰਿਫਰੈਸ਼ਮੈਂਟ ਦਿੱਤੀ ਗਈ। ਖੇਡ ਕੈਂਪ ਦੇ ਵਿੱਚ ਸਿਆਟਲ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰ ਹੋ ਲੋੜੀਂਦਾ ਯੋਗਦਾਨ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਅੱਜ ਸਿਆਟਲ ਦੇ ਵਿੱਚ ਬੱਚਿਆਂ ਦਾ ਪੰਦਰਵਾਂ ਕੈਂਪ ਅੱਜ ਸ਼ੁਰੂ ਹੋਇਆ, ਜਿਹੜਾ ਕਿ ਅਸੀਂ ਅਰਦਾਸ ਕਰਾ ਕੇ ਬਾਬੇ ਦੀ ਮਿਹਰ ਦੇ ਨਾਲ ਅੱਜ ਅਸੀਂ ਸ਼ੁਰੂ ਕੀਤਾ। ਅੱਜ ਬਹੁਤ ਵਧੀਆ ਬਹੁਤ ਵਧੀਆ ਦਿਨ ਵੀ ਲੱਗਾ ਤੇ ਬਹੁਤ ਵਧੀਆ ਸੰਗਤ ਆਈ ਹੈ ਪਹਿਲੇ ਦਿਨ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਆ, ਕਿਉਂਕਿ ਇਹਦੇ ਵਿੱਚ ਹੁਣ ਅਸੀਂ ਬੱਚਿਆਂ ਨੂੰ ਇਸ ਕਰਕੇ ਹਰ ਸਾਲ ਬੱਚਿਆਂ ਨੂੰ ਇਸ ਕਰਕੇ ਅਸੀਂ ਰੀਫਰੈਸ਼ਮੈਂਟ ਵਗੈਰਾ ਹਰ ਪਾਸੇ ਵੀ ਬੱਚੇ ਵੱਧ ਤੋਂ ਵੱਧ ਆਉਣ, ਆਪਦੀ ਕਮਿਊਨਿਟੀ ਨਾਲ ਜੁੜਨ, ਬੱਚੇ ਪੰਜਾਬੀ ਬੋਲਣ, ਤੇ ਇਸ ਕਰਕੇ ਅਸੀਂ ਬੱਚਿਆਂ ਦਾ ਇੱਥੇ ਵੱਧ ਤੋਂ ਵੱਧ ਅਸੀਂ ਖਾਣ ਪੀਣ ਦਾ ਵੀ ਇੰਤਜ਼ਾਮ ਕਰਦੇ ਹਾਂ ਤੇ ਬਾਕੀ ਬੱਚੇ ਤੰਦਰੁਸਤ ਰਹਿਣ। ਅਸੀਂ ਤਾਂ ਇਹੀ ਕਹਿੰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖ। ਬਾਕੀ ਸਿਆਟਲ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਇੱਥੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹੀ ਲੋਕਾਂ ਦਾ ਕਹਿਣਾ ਸੀ ਕਿ ਇਸ ਖੇਡ ਕੈਂਪ ਦੀ ਸਭ ਤੋਂ ਵਧੀਆ ਗੱਲ ਇਹ ਸੀ ਕਿ ਇਸ ਦੇ ਵਿੱਚ ਬੱਚਿਆਂ ਦੇ ਨਾਲ-ਨਾਲ ਮਾਪੇ ਵੀ ਹਿੱਸਾ ਲੈ ਸਕਦੇ ਨੇ। ਸਾਰੀ ਉਮਰ ਦੇ ਲੋਕਾਂ ਦੇ ਲਈ ਇਹ ਖੇਡ ਕੈਂਪ ਲਗਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਥੇ ਪੰਜਾਬ ਸਪੋਰਟਸ ਕੈਂਪ ਤੇ ਆਏ ਹਾਂ ਤੇ ਆ ਬਹੁਤ ਵਧੀਆ ਲੱਗਦਾ ਜਦੋਂ ਵੀ ਇਹ ਸ਼ੁਰੂ ਹੁੰਦਾ ਹੈ ਕੈਂਪ। ਮੈਨੂੰ ਕਿੰਨੇ ਸਾਲ ਹੋ ਗਏ ਤੇ ਸਾਰੀ ਕਮਿਊਨਿਟੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਸਭ ਨੂੰ ਇੱਥੇ ਇਕੱਠੇ ਹੁੰਦੇ ਆ, ਸੌਕਰ ਖੇਡਦੇ ਆ। ਸਾਰੀ ਉਮਰਾਂ ਨੂੰ ਉਮਰਾਂ ਦੇ ਲੋਕੀ ਹੈਗੇ ਆ। ਕੋਈ ਵਾਲੀਬਾਲ ਖੇਡਦਾ, ਕੋਈ ਸੌਕਰ ਖੇਡਦਾ, ਕੋਈ ਯੋਗਾ ਕਰਦਾ। It's amazing. ਇਹਨਾਂ ਨੇ ਆਪਣੇ ਗੁਰਚਰਨ ਸਿੰਘ ਢਿੱਲੋਂ ਅੰਕਲ ਜੀ ਨੇ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਹੁਣ ਆਪਣੇ ਅਹ ਗੁਰਦੀਪ ਸਿੰਘ ਸਿੱਧੂ uncle, thank you so much invite ਕਰਨ ਦਾ ਤੇ ਆਪਣੀ ਕਮਿਊਨਿਟੀ ਨੂੰ ਇੱਥੇ ਇਕੱਠੇ ਕਰਨ ਦਾ ਮੌਕਾ ਮਿਲਦਾ ਆ। So congratulations to everyone, successful start ਦੇ ਲਈ ਤੇ।
ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਅੱਜ ਸਿਆਟਲ ਦੇ ਵਿੱਚ ਵਿਲਸਨ ਪਲੇ ਗਰਾਊਂਡ ਦੇ ਵਿੱਚ ਬੱਚਿਆਂ ਦੇ ਕੈਂਪ ਦੀ ਸ਼ੁਰੂਆਤ ਹੋਈ। ਪਹਿਲਾਂ ਸਭ ਤੋਂ ਪਹਿਲਾਂ ਅਰਦਾਸ ਹੋਈ, ਅਰਦਾਸ ਦੀ ਰਮਤਾ ਦੇ ਨਾਲ ਕੈਂਪ ਦੀ ਸ਼ੁਰੂਆਤ ਹੋਈ। ਅਹ ਕੈਂਪ ਜੋ ਪਿਛਲੇ ਪੰਦਰਾਂ ਸਾਲਾਂ ਤੋਂ ਲੱਗ ਰਿਹਾ ਇੱਥੇ, ਉਹ ਗੁਰਚਰਨ ਸਿੰਘ ਜੀ ਢਿੱਲੋਂ ਅਹ ਚਲਾਉਂਦੇ ਸੀ, ਅਹ ਪਰ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਹੁਣ ਉਹ ਅੱਜ ਆਏ ਵੈਸੇ, ਪਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਗੁਰਦੀਪ ਸਿੰਘ ਸਿੱਧੂ ਹੁਣ ਕੈਂਪ ਦੇ ਇੰਚਾਰਜ ਹੋਣਗੇ। ਬੜੇ ਹੀ ਸਾਰੀ ਹੀ ਪੰਜਾਬ ਦੇ ਇੱਥੋਂ ਸਿਆਟਲ ਦੀ ਕਮਿਊਨਿਟੀ ਨੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰੇ ਹੀ ਪੰਜਾਬੀਆਂ ਨੇ ਬੜਾ ਵੱਡਾ ਯੋਗਦਾਨ ਦਿੱਤਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਬੱਚਿਆਂ ਨੂੰ, ਸਾਰਿਆਂ ਨੂੰ ਪੰਜਾਬੀ ਸਿੱਖਣ, ਬੋਲਣ ਤੇ ਪੰਜਾਬੀ ਗੇਮਾਂ ਦੇ ਨਾਲ ਖੇਡਣ ਦਾ ਬਹੁਤ ਆਨੰਦ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਮੈਂ ਬਲਬੀਰ ਸਿੰਘ। ਅਹ ਬੜਾ ਹੀ ਵਧੀਆ ਲੱਗਾ ਜੀ ਅੱਜ ਕਿ ਸਾਰੀ ਕਮਿਊਨਿਟੀ ਆਪਾਂ ਇੱਥੇ ਇਕੱਠੇ ਹੋਏ ਆ ਤੇ ਬੱਚੇ ਵੀ ਉਹਨਾਂ ਤੋਂ ਵੱਡਿਆਂ ਦੀਆਂ, ਸਾਰਿਆਂ ਦੀਆਂ ਫੁੱਟਬਾਲ ਦੀਆਂ, ਬਾਸਕਟਬਾਲ ਦੀਆਂ, ਵਾਲੀਬਾਲ ਦੀਆਂ ਜਿਹੜੀਆਂ ਗੇਮਾਂ ਸ਼ੁਰੂ ਹੋਈਆਂ ਵਾ। ਇਹ ਬੱਚਿਆਂ ਨੂੰ ਬੱਚਿਆਂ ਦੀ ਸਿਹਤਮੰਦ ਰੱਖਣ ਲਈ ਤੇ ਬੱਚਿਆਂ ਦੀ ਗਾਂਹ ਆਉਣ ਵਾਲੇ ਸਮੇਂ 'ਚ ਇੱਕ ਦੂਜੇ ਨਾਲ ਯਾਰੀ ਦੋਸਤੀ ਤੇ ਸਾਰਾ ਭਾਈਚਾਰਾ ਕਾਇਮ ਰੱਖਣ ਲਈ ਇਹ ਜਿਹੜੀਆਂ ਖੇਡਾਂ ਵਾ ਬਹੁਤ ਜ਼ਰੂਰੀ ਆ। ਤੇ ਮੈਂ ਕਹਿੰਦਾ ਸਾਰੇ ਬੜੇ ਅਸੀਂ ਇੰਜੋਏ ਕਰਨ ਡਏ ਆ, ਨਾਲੇ ਸਾਰੇ ਇਕੱਠੇ ਹੋਏ ਆ। ਤੇ ਇੱਥੇ ਹੀ ਮੈਂ ਸਾਰਿਆਂ ਦਾ ਮੈਨੇਜਮੈਂਟ ਦਾ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੈਂ ਭਾਵੇਂ ਸਿਆਟਲ 'ਚ ਪੰਜ ਛੇ ਸਾਲ ਤੋਂ ਆਇਆ ਤੇ ਇਹ ਮੈਚ, ਇਹ ਜ- ਸਾਰੇ ਕੈਂਪ ਜਿਹੜੇ ਪੰਦਰਾਂ ਸਾਲ ਤੋਂ ਲੱਗ ਰਿਹਾ ਵਾ ਤੇ ਅਸੀਂ ਮੈਂ ਤਨੋਂ ਮਨੋਂ ਸਾਰਿਆਂ ਦੇ ਨਾਲ ਆ ਸੀ ਜੀ। ਠੀਕ ਹੈ ਜੀ, ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡ ਕੈਂਪ ਦੇ ਪ੍ਰਬੰਧਕਾਂ ਨੇ ਗੱਲ ਕਰਦਿਆਂ ਦੱਸਿਆ ਕਿ ਖੇਡ ਕੈਂਪ ਨੂੰ ਲੈ ਕੇ ਲੋਕਾਂ ਦੇ ਵਿੱਚ ਅਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਬੱਚੇ ਇਸ ਖੇਡ ਕੈਂਪ ਦਾ ਹਿੱਸਾ ਬਣਨ ਅਤੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਸਮੇਂ ਸਿਰ ਗਰਾਊਂਡ ਦੇ ਵਿੱਚ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਕੈਂਟ ਦੇ ਵਿੱਚ ਵਿਲਸਨ ਫੀਲਡ ਦੇ ਵਿੱਚ ਇਕੱਠੇ ਹੋਏ ਹਾਂ। ਇਹ ਬੱਚਿਆਂ ਦਾ ਸਪੋਰਟਸ ਕੈਂਪ ਅਸੀਂ ਪਿਛਲੇ ਕੋਈ ਪੰਦਰਾਂ ਸਾਲਾਂ ਤੋਂ ਲਾ ਰਹੇ ਹਾਂ, ਤਾਂ ਇਹ ਪੰਦਰਵਾਂ ਸਾਡਾ ਇਸ ਸਾਲ ਹੈਗਾ। ਤਾਂ ਜਿਹੜਾ ਪੰਜ ਜੁਲਾਈ ਨੂੰ ਅੱਜ ਸ਼ੁਰੂ ਕੀਤਾ ਅਸੀਂ, ਤਾਂ ਇਹ ਪੱਚੀ ਅਗਸਤ ਨੂੰ ਅਸੀਂ ਇਹ ਇਹਦੀ ਕਲੋਜ਼ਿੰਗ ਹੈਗੀ ਆ। ਉਦੋਂ ਤੱਕ ਅਸੀਂ ਤਕਰੀਬਨ ਦੋ ਘੰਟੇ ਇਹ ਬੱਚੇ ਆਉਂਦੇ ਇੱਥੇ। ਤਕਰੀਬਨ ਅੱਜ ਬਹੁਤ ਬੱਚੇ ਇਕੱਠੇ ਹੋਏ ਆ, ਪਿਛਲੇ ਸਾਲ ਨਾਲੋਂ ਜ਼ਿਆਦਾ ਆ, ਤਾਂ ਸੰਗਤ ਵੀ ਜ਼ਿਆਦਾ ਸੀਗੀ। ਪਰ ਇਹ ਆ ਵੀ ਅਸੀਂ ਹਰ ਸਾਲ ਵਧਦੇ ਜਾਂਦੇ ਆ। ਤਕਰੀਬਨ ਪਿਛਲੇ ਸਾਲ ਐਂਡ ਤਾਈਂ ਤਿੰਨ ਸੌ ਬੱਚਾ ਹੋ ਗਿਆ ਸੀ। ਐਤਕੀ ਅਸੀਂ ਤਕਰੀਬਨ ਅੰਦਾਜ਼ਾ ਲਾ ਰਹੇ ਹਾਂ ਕਿ ਸਾਢੇ ਤਿੰਨ ਸੌ ਤੋਂ ਚਾਰ ਸੌ ਤਾਈਂ ਅਟੈਂਡੀਜ਼ ਹੋਣਗੇ। ਤਾਂ ਉਹਦੇ ਨਾਲ ਕਈ ਹੋਰ ਵੀ ਪ੍ਰੋਗਰਾਮ ਸ਼ੁਰੂ ਹੋਏ ਆ, ਜਿੱਦਾਂ ਸਾਡੇ ਯੋਗਾ ਬੀਬੀਆਂ ਜਿਹੜੀਆਂ ਨਾਲ ਆਉਂਦੀਆਂ, ਉਹ ਯੋਗਾ ਵੀ ਕਰਦੀਆਂ। ਤਾਂ ਬਹੁਤ ਹੀ ਵਧੀਆ ਹੈ ਔਰ ਸਾਰਿਆਂ ਦਾ ਬਹੁਤ ਬਹੁਤ ਕੋਆਪਰੇਸ਼ਨ ਦੇ ਨਾਲ ਇਹ ਪ੍ਰੋਗਰਾਮ ਚੱਲ ਰਿਹਾ। ਤਾਂ ਇਹ ਢਿੱਲੋਂ ਸਾਹਿਬ ਨੇ ਸ਼ੁਰੂ ਕੀਤਾ ਸੀ, ਹੁਣ ਗੁਰਦੀਪ ਸਿੱਧੂ ਸਾਹਿਬ ਦੇ ਸਿਰ ਇਹ ਸਿਹਰਾ ਬੱਝ ਰਿਹਾ, ਤਾਂ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜਿੱਦਾਂ ਵੀ ਇਹਨਾਂ ਨੇ ਕਰਨਾ ਹੋਇਆ, ਅਸੀਂ ਬਿਲਕੁਲ ਸਕਸੈਸ ਬਣਾ ਕੇ ਇਹ ਪ੍ਰੋਗਰਾਮ ਸਿਆਟਲ ਦੇ ਵਿੱਚ ਲਗਾਤਾਰ ਚੱਲਦੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਵੀ ਅਗਸਤ ਨੂੰ ਮੁਕਾਬਲੇ ਕਰਵਾਏ ਜਾਣਗੇ ਅਤੇ ਇਨਾਮ ਵੰਡ ਸਮਾਰੋਹ ਹੋਵੇਗਾ, ਜਿਸ ਦੇ ਵਿੱਚ ਦਾਨੀਆਂ ਅਤੇ ਸੇਵਾਦਾਰਾਂ ਦਾ ਮਾਣ ਸਨਮਾਨ ਕੀਤਾ ਜਾਵੇਗਾ।
ਧੰਨਵਾਦੀ ਹਾਂ ਸਾਰੀ ਸਿਆਟਲ ਦੀ ਕਮਿਊਨਿਟੀ ਦਾ। ਬਹੁਤ ਹੁੰਮ ਹੁਮਾ ਕੇ, ਵੱਡੀ ਤਾਦਾਦ ਚ ਆ ਕੇ ਉਹਨਾਂ ਨੇ ਇਹ ਜੋ ਫੰਕਸ਼ਨ ਅਸੀਂ ਹਰ ਸਾਲ ਕਰਦੇ ਹਾਂ, ਇਹਦੇ ਵਿੱਚ ਸ਼ਮੂਲੀਅਤ ਕੀਤੀ ਆ ਔਰ ਸਾਨੂੰ ਇਹ ਸਹਾਰਾ ਦਿੱਤਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਦੇ ਕੰਮ ਕਾਰ ਜਿਹੜੇ ਆ ਕਰਦੇ ਰਿਹਾ ਕਰੋ। ਇਹ ਸ਼ਲਾਘਾ ਹੋਈ ਆ। ਮੈਂ ਸਾਰਿਆਂ ਦਾ ਦਿਲੋਂ ਸ਼ੁਕਰੀਆ ਵੀ ਅਦਾ ਕਰਦਾ ਔਰ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ, ਜਿਨ੍ਹਾਂ ਨੇ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਫੰਕਸ਼ਨ ਦੀ ਹਾਜ਼ਰੀ ਭਰੀ ਆ। ਮੈਂ ਅੱਗੇ ਤੋਂ ਵੀ ਇਹ ਬੇਨਤੀ ਕਰਨਾ ਕਿ ਅਸੀਂ ਹਰ ਸੈਚਰਡੇ ਨੂੰ ਪੰਜ ਤੋਂ ਸੱਤ ਔਰ ਸੰਡੇ ਨੂੰ ਪੰਜ ਤੋਂ ਸੱਤ ਦੋ ਦਿਨ ਬੱਚੇ ਖਿਡਾਉਣੇ ਆ। ਮੇਰੀ ਸਾਰੇ ਪਰਿਵਾਰਾਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਓ, ਹੁੰਮ ਹੁਮਾ ਕੇ ਪਹੁੰਚੋ। ਪੰਜ ਤੋਂ ਸੱਤ ਅਸੀਂ ਉਹਨਾਂ ਨੂੰ ਫੀਡ ਵੀ ਕਰਦੇ ਆ, ਖਿਡਾਉਣੇ ਵੀ ਆ। ਕੋਈ ਫੀਸ ਨਹੀਂ, ਕੋਈ ਚਾਰਜ ਨਹੀਂਗਾ, ਸਿਰਫ ਤੁਹਾਡੀ ਹਾਜ਼ਰੀ ਚਾਹੀਦੀ ਆ। ਬੱਚਿਆਂ ਸਮੇਤ ਦਰਸ਼ਨ ਦੇਣ ਦੀ ਕੋਸ਼ਿਸ਼ ਕਰੋ। ਅਸੀਂ ਚੌਵੀ ਅਗਸਤ ਤੱਕ ਅੱਠ ਵੀਕ ਲਗਾਤਾਰ ਬੱਚਿਆਂ ਨੂੰ ਖਿਡਾਉਣਾ ਆ। ਚੌਵੀ ਤਰੀਕ ਨੂੰ ਸਾਡੀ ਕਲੋਜ਼ਿੰਗ ਹੋਏਗੀ। ਉਸ ਦਿਨ ਵੀ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਕੰਪੀਟੀਸ਼ਨ ਕੀਤੇ ਜਾਣ ਔਰ ਇਹਨਾਂ ਬੱਚਿਆਂ ਦਾ ਆਪਸੀ ਤਾਲਮੇਲ, ਆਪਸੀ ਭਾਈਚਾਰਾ, ਆਪਸੀ ਦੋਸਤੀ ਬਣਾਈ ਜਾਵੇ। ਮੈਂ ਫੇਰ ਸਾਰੀ ਕਮਿਊਨਿਟੀ ਦਾ, ਸਾਰੇ ਸਿਆਟਲ ਨਿਵਾਸੀਆਂ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇਸ ਸਮੇਂ ਤੇ ਆ ਕੇ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਕੀਤਾ। ਬਹੁਤ ਬਹੁਤ ਸ਼ੁਕਰੀਆ।
ਜ਼ਿਕਰਯੋਗ ਹੈ ਕਿ ਸਿਆਟਲ ਵਿਖੇ ਹਰ ਸਾਲ ਹੀ ਸਮਰ ਸਪੋਰਟਸ ਕੈਂਪ ਲਗਾਇਆ ਜਾਂਦਾ ਹੈ। ਪਿਛਲੇ ਚੌਦਾਂ ਸਾਲਾਂ ਤੋਂ ਇਹ ਖੇਡ ਕੈਂਪ ਲਗਾਇਆ ਜਾ ਰਿਹਾ ਹੈ।
ਤੇ ਇਸ ਸਾਲ ਵੀ ਬੜੀ ਹੀ ਧੂਮ-ਧਾਮ ਦੇ ਨਾਲ ਇਸ ਖੇਡ ਕੈਂਪ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਬੱਚਿਆਂ ਨੇ ਅਤੇ ਹੋਰ ਵੀ ਵੱਡੀ ਉਮਰ ਦੇ ਲੋਕਾਂ ਨੇ ਵੀ ਹਿੱਸਾ ਲਿਆ। ਤਾਂ ਦੱਸ ਦਈਏ ਕਿ ਸਿਆਟਲ ਦੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਲੋੜੀਂਦਾ ਯੋਗਦਾਨ ਇਸ ਖੇਡ ਕੈਂਪ ਦੇ ਵਿੱਚ ਪਾਇਆ ਗਿਆ। Live Punjabi TV ਦੇ ਲਈ ਗੁਰਪ੍ਰੀਤ ਸਿੰਘ ਤੰਜੂ ਦੀ ਰਿਪੋਰਟ।